ਵਰਿੰਦਰ ਪੰਜਾਬੀ ਫ਼ਿਲਮਾਂ ਦੀ ਸ਼ਾਨ ਸੀ। ਆਪਣੇ ਦੌਰ ਦਾ punjabiactor ਉਹ ਬੜਾ ਮਹਾਨ ਸੀ। ਸ਼ਾਂਤ ਸੁਭਾਅ ਦਾ, ਸ਼ਾਂਤ ਸੁਭਾਅ ਦਾ, ਮਿੱਟੀ ਨਾਲ ਜੁੜਿਆ ਬੰਦਾ ਲੱਗਦਾ ਸੀ। ਖਾਸ ਸੀ ਐਕਟਰ, ਪਰ ਸਭ ਨੂੰ ਆਪਣਾ ਤੇ ਆਮ ਜਿਹਾ ਲੱਗਦਾ ਸੀ। ਫਿਲਮਾਂ ਆਪਣੀਆਂ ਵਿੱਚ, ਫਿਲਮਾਂ ਆਪਣੀਆਂ ਵਿੱਚ ਪਿੰਡ ਦੀ ਗੱਲ ਕਰਦਾ ਸੀ। ਪੰਜਾਬੀ ਬੋਲੀ ਦੇ ਸ਼ਬਦਾਂ ਰਾਹੀਂ ਵਿਹਾਰ ਤੇ ਰਿਸ਼ਤਿਆਂ ਦੀ ਗੱਲ ਕਰਦਾ ਸੀ। ਪਰ ਛੋਟੀ ਉਮਰ ਵਿੱਚ ਹੀ, ਪਰ ਛੋਟੀ ਉਮਰ ਵਿੱਚ ਹੀ ਗਿਆ ਛੱਡ ਇਸ ਜਹਾਨ ਨੂੰ। Punjabi film industry, punjabifilmindustry ਕਦੇ ਵੀ ਨਹੀਂ ਭੁੱਲ ਸਕਦੀ ਉਹਨਾਂ ਦੇ ਯੋਗਦਾਨ ਨੂੰ, ਉਹਨਾਂ ਦੇ ਯੋਗਦਾਨ ਨੂੰ, ਉਹਨਾਂ ਦੇ ਯੋਗਦਾਨ ਨੂੰ।